ਹੋਇਆ ਕੀ ਸੀ ਉਸ ਟਾਈਮ ਤੇ? ਉਹ ਨਵਾਬ ਖਾਨ ਬਹਾਦਰ ਨੂੰ ਕਤਲ ਕਰਨ ਦੀਆਂ ਸੋਚਾਂ ਵਿੱਚ ਸਨ, ਪਰ ਔਖੀ ਗੱਲ ਇਹ ਸੀ ਕਿ ਖਾਨ ਬਹਾਦਰ ਆਪਣੇ ਕਿਲ੍ਹੇ ਤੋਂ ਕਦੇ ਬਾਹਰ ਹੀ ਨਹੀਂ ਸੀ ਨਿਕਲਦਾ, ਤੇ ਕਿਲ੍ਹੇ ਤੋਂ ਬਾਹਰ ਨਹੀਂ ਸੀ ਨਿਕਲਦਾ ਤਾਂ ਉਹਨੂੰ ਕਤਲ ਕਰਨ ਦਾ ਸਵਾਲ ਹੀ ਨਹੀਂ ਸੀ ਪੈਦਾ ਹੁੰਦਾ। ਇੱਕ ਦਿਨ 2000 ਸਿੰਘ ਤੁਰਕੀ ਭੇਸ ਕਰਕੇ ਹਰੇ ਝੰਡੇ ਲੈ ਕੇ ਟਕਸਾਲੀ ਦਰਵਾਜ਼ਿਓਂ ਸ਼ਹਿਰ ਦੇ ਅੰਦਰ ਆ ਵੜੇ। ਉਹਨਾਂ ਦੀ ਇਹ ਚਾਲ ਸੀ ਵੀ ਖਾਨ ਬਹਾਦਰ ਜੁੰਮੇ ਵਾਲੇ ਦਿਨ ਮਸੀਤ ਵਿੱਚ ਨਮਾਜ਼ ਪੜ੍ਹਨ ਜ਼ਰੂਰ ਆਵੇਗਾ, ਤਾਂ ਜਦੋਂ ਉਹ ਆਵੇਗਾ ਉਹਨੂੰ ਉੱਥੇ ਹੀ ਆਪਾਂ ਕਤਲ ਕਰਾਂਗੇ। ਪਰ ਉਸ ਦਿਨ ਸੂਬੇਦਾਰ ਨਮਾਜ਼ ਪੜ੍ਹਨ ਕਿਲ੍ਹਿਓਂ ਬਾਹਰ ਹੀ ਨਾ ਆਇਆ। ਸੋ ਸਿੰਘਾਂ ਦੇ ਦਿਲ ਦੀ ਇੱਛਾ ਪੂਰੀ ਨਾ ਹੋਈ। ਤਾਂ ਅੰਤ ਸ਼ਹਿਰ ਦਾ ਟਕਸਾਲੀ ਤੇ ਮੋਰਚੀ ਦਰਵਾਜ਼ੇ ਦੇ ਅੰਦਰਲਾ ਹਿੱਸਾ ਲੁੱਟ ਕੇ ਸਿੰਘ ਉੱਥੋਂ ਚਲੇ ਗਏ। ਤੇ ਇਸ ਤੋਂ ਬਾਅਦ ਖਾਨ ਬਹਾਦਰ ਨੂੰ ਇਹ ਗੱਲ ਸੁਣ ਕੇ ਬੜਾ ਗੁੱਸਾ ਆਇਆ ਵੀ ਸਿੰਘ ਇੰਨੀ ਨੇੜੇ ਤੱਕ ਮੇਰੇ ਆ ਚੁੱਕੇ ਨੇ ਕਿ ਮੈਨੂੰ ਕਤਲ ਕਰਨ ਦੀ ਸੋਚ ਰਹੇ ਨੇ ਤੇ ਉਹਨਾਂ ਨੇ ਮੇਰੇ ਆਲੇ ਦੁਆਲੇ ਦੀ ਲੁੱਟ ਮਾਰ ਵੀ ਕੀਤੀ ਹੈ। ਇਸ ਘਟਨਾ ਨੇ ਖਾਨ ਬਹਾਦਰ ਨੂੰ ਸੁਚੇਤ ਕਰ ਦਿੱਤਾ ਤੇ ਉਹਨੇ ਗੁੱਸੇ ਵਿੱਚ ਆ ਕੇ ਗਸ਼ਤੀ ਫੌਜ ਦੇ ਅਫਸਰਾਂ ਤੇ ਚੌਧਰੀਆਂ ਨੂੰ ਆਪਣੇ ਕੋਲ ਬੁਲਾਇਆ ਤੇ ਉਹਨਾਂ ਨੂੰ ਧਮਕਾਇਆ ਕਿ ਜੇ ਹੁਣ ਕੋਈ ਵੀ ਸਿੰਘ ਮੈਨੂੰ ਕਿਤੇ ਵੀ ਦਿਖ ਗਿਆ ਤਾਂ ਤੁਹਾਨੂੰ ਸਿੰਘਾਂ ਵਾਲੀ ਸਜ਼ਾ ਦਿੱਤੀ ਜਾਵੇਗੀ। ਤਾਂ ਇਸ ਗੱਲ ਕਰਕੇ ਸਿੰਘਾਂ ਵਾਸਤੇ ਰਹਿਣਾ ਇੱਕ ਵਾਰ ਫੇਰ ਤੋਂ ਬੜਾ ਔਖਾ ਹੋ ਗਿਆ। ਹੁਣ ਸਿੰਘ ਭੱਜ ਕੇ ਮਾਲਵੇ ਵਿੱਚ ਚਲੇ ਗਏ। ਕੁਝ ਤਾਂ ਜੈਪੁਰ, ਜੋਧਪੁਰ, ਬੀਕਾਨੇਰ ਦੀਆਂ ਰਿਆਸਤਾਂ ਜੋ ਸੀ, ਉਹ ਰਿਆਸਤਾਂ ਵਿੱਚ ਚਲੇ ਗਏ। ਹੁਣ ਇਸ ਦਾ ਅਸਰ ਕੀ ਹੋਇਆ ਕਿ ਮਾਝੇ ਵਿੱਚ ਜਦੋਂ ਇਹ ਹਕੂਮਤ ਨੇ ਹੁਕਮ ਜਾਰੀ ਕਰਤਾ ਸੀ ਤਾਂ ਕੋਈ ਵੀ ਸਿੱਖ ਮਾਝੇ ਵਿੱਚ ਦੇਖਣ ਨੂੰ, ਨਜ਼ਰ ਆਉਣ ਨੂੰ ਨਹੀਂ ਸੀ ਮਿਲਦਾ। ਜੇ ਕੋਈ ਟਾਵਾਂ ਟਾਵਾਂ ਕਿਤੇ ਰਹਿ ਵੀ ਗਿਆ ਸੀ ਤਾਂ ਲੁਕ ਛਿਪ ਕੇ ਹੀ ਰਹਿ ਰਿਹਾ ਸੀ। ਕਿਤੇ ਕਿਸੇ ਸ਼ਾਹੀ ਬੰਦਿਆਂ ਨਾਲ ਕਿਸੇ ਸਿੰਘ ਦਾ ਟਾਕਰਾ ਹੋ ਜਾਂਦਾ ਸੀ ਤਾਂ ਉਹ ਬੜੀ ਬਹਾਦਰੀ ਨਾਲ ਲੜਦਾ ਸੀ ਤੇ ਸ਼ਹੀਦ ਵੀ ਹੁੰਦਾ ਸੀ। ਸਿੰਘਾਂ ਦੀ ਬਹਾਦਰੀ ਬਾਰੇ ਜੋ ਹੁਣ ਤੱਕ ਆਪਾਂ ਸੁਣਦੇ ਆਏ ਹਾਂ, ਜਿਸ ਚੀਜ਼ ਨੂੰ ਆਪਾਂ ਦੇਖਿਆ ਨਹੀਂ, ਹੁਣ ਤੱਕ ਸੁਣਿਆ ਹੀ ਹੈ, ਉਹ ਚੀਜ਼ ਇਸ ਕਿਤਾਬ 'ਚ ਲਿਖੀ ਹੋਈ ਹੈ ਕਿ ਜਦੋਂ ਹਿੰਦੂ ਪਰਿਵਾਰਾਂ ਦੇ ਦੇਵੀਆਂ ਨੂੰ ਜਾਂ ਕੁੜੀਆਂ ਨੂੰ ਫੜ ਕੇ ਮੁਸਲਮਾਨ ਫੌਜਾਂ ਲੈ ਜਾਂਦੀਆਂ ਸੀ ਤਾਂ ਸਿੰਘਾਂ ਨੇ ਉਹ ਕਿਵੇਂ ਛੁਡਾਈਆਂ ਸੀ। 12 ਵਜੇ ਦੀ ਗੱਲ ਵੀ ਇੱਥੋਂ ਹੀ ਸ਼ੁਰੂ ਹੋਈ ਸੀ। ਉਹ ਕੀ ਘਟਨਾ ਹੋਈ ਸੀ, ਹੋਇਆ ਕੀ ਸੀ? ਜਲੰਧਰ ਦੇ ਨਾਜ਼ਮ ਕੁਤੁਬੁੱਦੀਨ ਨੇ ਕਰਤਾਰਪੁਰ ਉੱਤੇ ਹਮਲਾ ਕੀਤਾ। ਉੱਥੋਂ ਦਾ ਪੁਜਾਰੀ ਸੋਢੀ ਵਡਭਾਗ ਸਿੰਘ ਪਹਾੜਾਂ ਨੂੰ ਭੱਜ ਗਿਆ। ਵਡਭਾਗ ਸਿੰਘ ਪਹਾੜਾਂ ਨੂੰ ਭੱਜ ਗਿਆ। ਕੁਤੁਬੁੱਦੀਨ ਨੇ ਗੁਰਦੁਆਰਾ ਥੰਮ੍ਹ ਸਾਹਿਬ ਨੂੰ ਸਾੜ ਦਿੱਤਾ। ਗੁਰਦੁਆਰੇ ਦੇ ਵਿਹੜੇ ਵਿੱਚ ਗਾਂ ਹਲਾਲ ਕੀਤੀ। ਇਹਦੇ ਨਾਲ ਉਹਨੇ ਹਿੰਦੂਆਂ ਦੀ ਭਾਵਨਾਵਾਂ ਨੂੰ ਵੀ ਭੜਕਾਇਆ ਤੇ ਸਿੰਘਾਂ ਦੀਆਂ, ਸਿੱਖਾਂ ਦੀਆਂ ਭਾਵਨਾਵਾਂ ਨੂੰ ਵੀ ਭੜਕਾਇਆ, ਕਿਉਂਕਿ ਪਹਿਲਾਂ ਗੁਰਦੁਆਰਾ ਸਾੜਿਆ ਤੇ ਹਿੰਦੂ ਜਿਹਨੂੰ ਆਪਣੀ ਮਾਤਾ ਮੰਨਦੇ ਆ ਗਾਂ ਨੂੰ, ਉਹ ਗਾਂ ਨੂੰ ਉਹਨੇ ਗੁਰਦੁਆਰੇ ਦੇ ਵਿਹੜੇ ਵਿੱਚ ਹਲਾਲ ਵੀ ਕੀਤਾ। ਇਸ ਕਰਕੇ ਹਿੰਦੂਆਂ ਤੇ ਸਿੱਖਾਂ ਦੋਵਾਂ ਦੀਆਂ ਭਾਵਨਾਵਾਂ ਉੱਥੇ ਭੜਕ ਗਈਆਂ। ਹੁਣ ਕੁਤੁਬੁੱਦੀਨ ਨੇ ਪੂਰਾ ਪਿੰਡ ਉੱਥੇ ਲੁੱਟ ਲਿਆ। ਉੱਥੋਂ ਦੀਆਂ ਕਈ ਹਿੰਦੂ ਦੇਵੀਆਂ ਫੜ ਕੇ ਉਹ ਆਪਣੇ ਨਾਲ ਜਲੰਧਰ ਲੈ ਗਿਆ। ਸਮਾਂ ਪਾ ਕੇ ਇਸ ਦਾ ਬਦਲਾ ਸਰਦਾਰ ਬਾਘ ਸਿੰਘ ਨੇ ਲਿਆ। ਪਿੰਡ ਢਲਵਾਂ ਕੋਲ ਕੁਤੁਬੁੱਦੀਨ ਸ਼ਿਕਾਰ ਖੇਡਦਾ ਸੀ ਤੇ ਉੱਥੇ ਹੀ ਸ਼ਿਕਾਰ ਖੇਡਦਾ ਖੇਡਦਾ ਸਿੰਘਾਂ ਨੇ ਕੁਤੁਬੁੱਦੀਨ ਨੂੰ ਫੜ ਲਿਆ। ਸਿੰਘਾਂ ਨੇ ਹੱਲਾ ਕਰਕੇ ਨਾਜ਼ਮ ਨੂੰ ਉੱਥੇ ਫੜ ਲਿਆ ਤੇ ਜਿਉਂਦਾ ਅੱਗ ਵਿੱਚ ਸਾੜ ਦਿੱਤਾ। ਲੱਗਦੇ ਹੱਥ ਸਿੰਘਾਂ ਨੇ ਜਲੰਧਰ ਉੱਤੇ ਧਾਵਾ ਬੋਲ ਕੇ ਸ਼ਹਿਰ ਦਾ ਬਹੁਤ ਸਾਰਾ ਹਿੱਸਾ ਲੁੱਟ ਲਿਆ ਤੇ ਮੁਸਲਮਾਨਾਂ ਦੀ ਕੈਦ ਵਿੱਚੋਂ ਹਿੰਦੂ ਦੇਵੀਆਂ ਨੂੰ ਛੁਡਵਾ ਕੇ ਉਹਨਾਂ ਦੇ ਘਰ ਛੱਡ ਆਏ।
ਬੋਤਾ ਸਿੰਘ ਤੇ ਗਰਜਾ ਸਿੰਘ ਬਾਰੇ ਆਪਾਂ ਸ਼ਾਇਦ ਪਹਿਲਾਂ ਕੁਝ ਘਟਨਾਵਾਂ ਸੁਣੀਆਂ ਹੋਣ। ਅੱਜ ਆਪਾਂ ਉਸ ਚੀਜ਼ ਦੀ ਚਰਚਾ ਕਰਾਂਗੇ, ਉਸ ਚੀਜ਼ ਦੀ ਗੱਲ ਕਰਾਂਗੇ, ਕਿਉਂਕਿ ਬਹੁਤ ਹੀ ਜ਼ਿਆਦਾ ਆਪਣੇ ਇਤਿਹਾਸ ਨਾਲ ਜੁੜੀ ਹੋਈ ਘਟਨਾ ਹੈ ਕਿ ਸਰਦਾਰ ਬੋਤਾ ਸਿੰਘ ਤੇ ਸਰਦਾਰ ਗਰਜਾ ਸਿੰਘ ਨੇ ਕਿਵੇਂ ਮੁਗਲਾਂ ਨਾਲ ਟਾਕਰਾ ਕੀਤਾ। ਹੋਇਆ ਕੀ ਸੀ ਜੀ, ਪਿੰਡ ਪੜਾਣੇ ਦਾ ਇੱਕ ਜੱਟ ਸਰਦਾਰ ਬੋਤਾ ਸਿੰਘ ਤੇ ਉਸ ਦਾ ਸਾਥੀ ਮਜ਼੍ਹਬੀ ਸਰਦਾਰ ਗਰਜਾ ਸਿੰਘ ਦੋਵੇਂ ਲੁਕ ਛਿਪ ਕੇ ਰਹਿੰਦੇ ਸੀ। ਉਹ ਰਾਤ ਬਰਾਤੇ ਅੰਮ੍ਰਿਤਸਰ ਤੇ ਤਰਨਤਾਰਨ ਵਿੱਚ ਇਸ਼ਨਾਨ ਕਰਨ ਜਾਇਆ ਕਰਦੇ ਸੀ। ਇੱਕ ਦਿਨ ਉਹ ਤਰਨਤਾਰਨ ਇਸ਼ਨਾਨ ਕਰਕੇ ਨੇੜੇ ਦੇ ਜੰਗਲ ਵਿੱਚ ਲੁਕੇ ਬੈਠੇ ਸੀ ਤਾਂ ਉਹਨਾਂ ਦੇ ਕੰਨਾਂ ਵਿੱਚ ਲੰਘੇ ਜਾਂਦੇ ਸਿਪਾਹੀਆਂ ਦੀ ਆਵਾਜ਼ ਪਈ ਕਿ ਇੱਕ ਨੇ ਵੇਖ ਕੇ ਆਖਿਆ ਕਿ ਦੋ ਸਿੰਘ ਉੱਥੇ ਲੁਕੇ ਬੈਠੇ ਹਨ। ਦੂਜੇ ਨੇ ਉੱਤਰ ਦਿੱਤਾ ਕਿ ਸਿੰਘ ਵੀ ਕਦੇ ਲੁਕੇ ਹਨ, ਇਹ ਕੋਈ ਗਿੱਦੜ ਹੋਣਗੇ। ਇਹ ਬੋਲੀ ਸਿੰਘਾਂ ਨੂੰ ਖਾ ਗਈ। ਉਹਨਾਂ ਦੋਹਾਂ ਨੇ ਗੁਰਮਤਾ ਕੀਤਾ ਕਿ ਕੋਈ ਸਿੰਘਾਂ ਵਾਲਾ ਕਾਰਨਾਮਾ ਇੱਥੇ ਕੀਤਾ ਜਾਵੇ।